ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਵਾਹਿਗੁਰੂ ਅੱਗੇ ਬੇਨਤੀ ਕਰਦਾ, ਜੋਜੜੀ ਕਰਦਾ ਵੀ ਤੁਸੀਂ ਸਭ ਠੀਕ ਠਾਕ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ। ਅੱਜ ਦਾ ਆਪਣਾ ਜਿਹੜਾ ਆਪਾਂ ਬਲੌਗ ਬਣਾ ਰਹੇ ਹਾਂ, ਇਹ ਹੈਗਾ ਇੱਕ ਆਪਣੇ ਗੱਠਾਂ ਬੰਨ੍ਹਣ ਵਾਲੇ ਰੈਕ ਲਾ ਰਹੇ ਨੇ ਪਰਾਲੀ ਇਕੱਠੀ ਕਰਨ ਵਾਸਤੇ, ਉਹਦਾ ਦਿਖਾ ਰਹੇ ਹਾਂ। ਬਾਕੀ ਉਹਨਾਂ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੇਸ਼ ਵਿਦੇਸ਼ ਬੈਠੇ ਆਪਣੀਆਂ ਵੀਡੀਓ ਦੇਖਦੇ ਨੇ, ਆਪਣੇ ਬਲੌਗ ਨਾਲ ਜੁੜੇ ਹੋਏ ਹੋ। ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਹੋ ਤੇ ਲਾਈਕ ਕਮੈਂਟ ਵੀ ਕਰਦੇ ਹੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਦਿਖਾਉਂਦੇ ਹਾਂ ਆਪਾਂ ਅੱਜ ਦਾ ਬਲੌਗ। ਬਲੌਗ ਬਣਾਉਣ ਤਾਂ ਲੇਟ ਹੀ ਲੱਗਿਆ, ਇਸ ਕਰਕੇ ਵੀ ਉਹ ਹੁਣ ਮੰਨ ਲਾ ਵੀ ਰੈਕ ਵਾਲਾ ਆਇਆ, ਉਹਦਾ ਦਿਖਾਉਂਦੇ ਹਾਂ ਆਪਾਂ। ਆਓ ਦੇਖਦੇ ਹਾਂ ਫਿਰ। ਆਹ ਦੇਖੋ ਜੀ, ਆਹ ਮਤਲਬ ਵੀ ਕਟਰ ਤਾਂ ਬਹੁਤ ਦਿਨਾਂ ਦਾ ਫੇਰਿਆ ਹੋਇਆ ਹੈ ਇਹ। ਤਕਰੀਬਨ ਇਹ 12 ਤਰੀਕ ਨੂੰ ਇਹ ਜੀਰੀ ਵੱਢੀ ਗਈ ਤੀ। ਉਸ ਤੋਂ ਬਾਅਦ ਇਹ ਬਸ ਇਹ ਦੂਜੇ ਦਿਨ ਇਹ ਕਟਰ ਫੇਰਿਆ ਗਿਆ ਸੀ। ਇੱਧਰ ਆਪਣੀ ਸਾਰੇ ਹੀ ਜਿਹੜੀ ਆਹ ਜਾਮਣ ਵਾਲੀ ਮੋਟਰ ਵੱਜਦੀ ਹੁੰਦੀ ਆ, ਆਹ ਇਹ ਮੋਟਰ ਤੇ ਆਪਣਾ ਇਹ ਸਾਰਾ ਉਹ ਹੈ। ਆਹ ਦੇਖੋ ਇੱਧਰ ਉਹ ਸਾਹਮਣੇ ਤੱਕ। ਸਾਰੇ ਹੀ ਆਹ ਕਟਰ ਫੇਰਿਆ ਹੋਇਆ। ਉਹ ਪਰਲੇ ਪਾਸੇ ਆਪਣੇ ਗੁਆਂਢੀਆਂ ਦੀ ਜੀਰੀ ਖੜ੍ਹੀ ਆ, ਉਹ ਸਾਹਮਣੇ। ਉਹ ਜੀਰੀ ਆਪਣੇ ਗੁਆਂਢੀਆਂ ਦੀ ਹੈ। ਇੱਧਰ ਵੀ ਉਹ ਸਾਹਮਣੇ ਗੁਆਂਢੀਆਂ ਦੀ ਉਹ। ਆਪਣੀ ਆਹ ਜਿੱਥੇ ਤੱਕ ਇਹ ਕਟਰ ਫੇਰਿਆ ਹੋਇਆ ਇਹੀ ਆ, ਸਾਹਮਣੇ ਤੱਕ ਹੈ। ਇੱਧਰ ਨੂੰ ਘੁੰਮਦੀ ਆ ਇਹ। ਰੈਕ ਵਾਲੇ ਦਾ ਜਿਹੜਾ ਜ਼ਿਕਰ ਕਰਦਾ ਸੀ, ਉਹ ਸਾਹਮਣੇ ਚੱਲਦਾ। ਇਕੱਠੀ ਕਰਨ ਲੱਗਿਆ ਹੋਇਆ। ਉੱਧਰ ਥੋੜ੍ਹੇ ਜਿਹੇ ਖੰਭੇ ਜਿਹੇ ਜ਼ਿਆਦੇ ਨੇ ਉਹ ਪਰਲੀ ਸਾਈਡ ਤੇ। ਉੱਥੇ ਫਿਰ ਉਹ ਥੋੜ੍ਹੇ ਜਿਹੇ ਡਿੱਕੇ ਜਿਹੇ ਕਰਕੇ ਉਹ ਆਪਣਾ ਸੈੱਟ ਜਿਹਾ ਕਰਕੇ ਕਰਦਾ ਵੀ ਮੰਨ ਲਓ, ਨਹੀਂ ਤਾਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ, ਫਿਰ ਤਾਂ ਸਿੱਧਾ ਲੈ ਕੇ ਜਾਣ ਨੂੰ ਉਹਨੂੰ ਸੌਖਾ ਥੋੜ੍ਹਾ ਜਿਹਾ। ਉਹ ਜਗ੍ਹਾ 'ਤੇ ਉਹ ਇਹ ਦੇਖਦਾ ਵੀ ਕਿਵੇਂ ਚੱਕੀ ਜਾਊਗੀ, ਉਹਦੇ ਮੁਤਾਬਕ ਦਾ ਉਹ ਬਣਾ ਰਿਹਾ ਹੈ।
ਸੋਨਾਲੀਕਾ ਟਰੈਕਟਰ ਆ ਇਹ। ਰੈਕ ਕਰਦਾ, ਲਾਉਂਦੇ ਨੇ ਜਿਹੜੇ, ਉਹ ਸਾਹਮਣੇ ਆ ਇਹ। ਜਿਸ ਦਿਨ ਕਟਰ ਫੇਰ ਕੇ ਗਏ ਤੇ ਥੋੜ੍ਹਾ ਜਿਹਾ ਇੱਥੇ ਆਪਾਂ ਉਹਨਾਂ 'ਤੇ ਵਿਸ਼ਵਾਸ ਜਿਹਾ ਕਰਕੇ ਆਏ ਨਹੀਂ ਵੀ ਉਹ ਆਪੇ ਲੋਟ ਵੱਢ ਦੇਣਗੇ, ਪਰ ਥੋੜ੍ਹਾ ਜਿਹਾ ਕਟਰ ਵਾਲੇ ਨੇ ਉੱਚਾ ਰੱਖਿਆ ਤੇ ਜਿਹੜੇ ਉਹਦੀਆਂ ਮੰਨ ਲਾ ਵੀ ਸੁਰੀਆਂ ਤੀਆਂ, ਉਹ ਵੀ ਖੁੰਡੀਆਂ ਜਿਹੀਆਂ ਤੀਆਂ ਇੱਕ ਤਰ੍ਹਾਂ ਦੀਆਂ, ਉਹਨੇ ਵੀ ਚੱਜ ਨਾਲ ਕਿਸੇ ਤਰ੍ਹਾਂ ਵੱਢੀ ਨਹੀਂ। ਵਿੱਚ ਵਿੱਚ ਕਰਚੇ ਜਦੋਂ ਉਹ ਮੰਨ ਲਓ ਵੀ ਆਹ ਉੱਪਰੋਂ ਪਰਾਲੀ ਜਿਹੀ ਚੱਕੀ ਗਈ, ਮੇਰੇ ਹਿਸਾਬ ਨਾਲ ਉਹ ਕਰਚੇ ਜਿਹੇ ਦਿਖਣਗੇ ਥੱਲੇ ਕਾਫੀ। ਚਲੋ ਉਹਦਾ ਤਾਂ ਕੋਈ ਐਡਾ ਆਪਾਂ ਨੂੰ ਉਹ ਵੀ ਨਹੀਂ, ਕਿਉਂਕਿ ਮੰਨ ਲਓ ਵੀ ਆਪਾਂ ਸੁਪਰ ਸੀਡਰ ਨਾਲ ਇਹ 'ਚ ਕਣਕ ਬੀਜਣੀ ਹੈ। ਚਲੋ ਕੁਛ ਨਾ ਕੁਛ ਮਾਤਰਾ ਆਪਣੀ ਉਹਦੇ ਵਿੱਚ ਫਿਰ ਪਰਾਲੀ ਦੀ ਜਿਹੜੀ ਜਾਣੀ ਜ਼ਰੂਰੀ ਵੀ ਹੈ, ਉਹ ਵੀ ਆ ਗਈ, ਚਾਹੇ ਉਹਨਾਂ ਤੋਂ ਕੁਦਰਤੀ ਛੱਡੀ ਗਈ। ਇਹ ਹੁੰਦਾ ਵੀ ਜਿਹੜਾ ਉੱਪਰਲਾ ਜੀਰੀ ਦਾ ਫੂਸ ਹੈ ਜਿਹੜਾ ਜ਼ਿਆਦੇ, ਉਹਦਾ ਹੀ ਥੋੜ੍ਹਾ ਜਿਹਾ ਉਹ ਹੁੰਦਾ ਵੀ ਉਹ ਥੋੜ੍ਹਾ ਜਿਹਾ ਔਖਾ ਕਰਦਾ ਹੁੰਦਾ ਵੀ ਉਹ ਵੱਢਣ ਕਰਨ ਨੂੰ। ਮੰਨ ਲਓ ਇਹ ਜਿਹੜਾ ਜਦੋਂ ਸੁਪਰ ਸੀਡਰ ਨਾਲ ਬੀਜਦੇ ਆ, ਉਹ ਥੋੜ੍ਹਾ ਜਿਹਾ ਔਖਾ ਕਰਦਾ ਹੁੰਦਾ ਜਿਹੜਾ ਉੱਪਰਲਾ ਫੂਸ ਆ ਜਿਹੜਾ ਉਹਦਾ। ਬਾਕੀ ਦਾ ਆਹ ਥੱਲੇ ਵਾਲੇ ਕਰਚਿਆਂ ਨੂੰ ਤਾਂ ਉਹ ਬਥੇਰੀ ਦੱਬ ਏ ਦਿੰਦਾ, ਵਿੱਚ ਕੱਟ ਦਿੰਦਾ, ਉਹ ਤਾਂ ਲੋਟ ਆ ਜਾਂਦੇ ਨੇ, ਬਸ ਉਹਦਾ ਹੀ ਉਹ ਥੋੜ੍ਹਾ ਜਿਹਾ ਉਹ ਹੁੰਦਾ। ਆਹ ਇੱਦਾਂ ਇਹ ਸਾਰੇ ਹੀ ਆਪਣਾ ਇਹ ਸਾਰੇ ਖੇਤਾਂ ਦੇ ਕਰਾਉਣਾ ਇਹ। ਦਿਖਾਉਂਦੇ ਹਾਂ ਨੇੜੇ ਜਾ ਕੇ ਉਹਨਾਂ ਵੀ ਕਿਵੇਂ ਬਣਾ ਰਿਹਾ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਰੈਕ ਵਾਲਾ ਹਜੇ ਫੇਰਨ ਲੱਗਿਆ ਹੀ ਤੀ, ਮੰਨ ਲਓ ਵੀ ਉਹ ਰੈਕ ਗੱਠਾਂ ਵਾਸਤੇ ਤਿਆਰ ਕਰਨ ਲੱਗਿਆ ਤੀ। ਉਹ ਵੀਰ ਕਹਿੰਦਾ ਵੀ ਮੈਨੂੰ, ਮੈਂ ਪੁੱਛਿਆ, ਮੈਂ ਕਿਹਾ ਭਾਈ ਰੋਟੀ ਪਾਣੀ ਲੈ ਕੇ ਆਉਣਾ ਮੈਂ। ਉਹ ਕਹਿੰਦਾ ਲਿਆਓ ਜੀ, ਕਹਿੰਦਾ ਸਾਡੇ ਵਾਲੀ ਰੋਟੀ ਦਾ ਪਤਾ ਨਹੀਂ ਵੀ ਕਦੋਂ ਲੇਟ ਏ ਆਵੇ। ਮੈਂ ਰੋਟੀ ਲੈ ਕੇ ਆਇਆ ਤੀ ਆਹ, ਉਹਨੂੰ ਹੁਣ ਖਵਾ ਕੇ ਇੱਥੇ ਬਿਠਾ ਕੇ, ਫਿਰ ਉਹ ਆਪਣਾ ਟਰੈਕਟਰ ਚਲਾਉਣ ਲੱਗ ਗਿਆ। ਮੈਂ ਹੁਣ ਘਰ ਵੱਲ ਨੂੰ ਜਾ ਰਿਹਾ ਸੀ, ਇਹ ਰੋਟੀ ਲੈ ਕੇ ਆਇਆ ਸੀ ਮੈਂ ਇੱਧਰ ਨੂੰ। ਮੈਂ ਕਿਹਾ ਚੱਲ ਖਵਾ ਤੀ, ਨਾਲ ਚਾਹ ਵੀ ਪਿਲਾਈ। ਬਾਕੀ ਉਹਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰੀਆਂ, ਬਾਕੀ ਉਹ ਉਦੋਂ ਮੈਂ ਰਿਕਾਰਡਿੰਗ ਨਹੀਂ ਕਰੀ। ਮੈਂ ਕਿਹਾ ਵੀ ਮੇਰੇ ਚੇਤੇ ਵੀ ਨਹੀਂ ਤੀ ਵੀ ਆਹ ਵੀ ਇਹਦੀਆਂ ਗੱਲਾਂ ਬਾਤਾਂ ਉਹ ਰਿਕਾਰਡਿੰਗ ਕਰ ਲਵਾਂ, ਵੀ ਗੱਲਾਂ ਬਾਤਾਂ ਆਪਾਂ ਜਿਹੜੀਆਂ ਕਰਦੇ ਬੈਠਦੇ ਹਾਂ, ਉਹ ਬਸ ਕੁਦਰਤੀ ਉਦੋਂ ਮੈਂ ਬਲੌਗ 'ਚ ਉਹ ਰਿਕਾਰਡ ਹੀ ਨਹੀਂ ਕਰੀਆਂ। ਦਿਖਾਉਂਦੇ ਹਾਂ, ਬਾਕੀ ਤਾਂ ਉਹ ਚੱਲਦਾ ਵੀ।
ਆਹ ਆ ਗਿਆ ਆਪਾਂ ਉਹੀ ਖੇਤ ਦੇ ਵਿੱਚ ਜਿਹ 'ਚ ਰੈਕ ਮਾਰ ਰਿਹਾ। ਆਹ ਸਾਹਮਣੇ ਦਿਖਦੀਆਂ ਹੋਣਗੀਆਂ ਪਾਲਾਂ ਜਿਹੀਆਂ 'ਚ ਤੁਹਾਨੂੰ, ਉਹ ਪਰਾਲੀ ਇਕੱਠੀ ਕਰੀ ਹੋਈ ਹੈ। ਆਹ ਜਿਹੜੀ ਮੈਂ ਗੱਲ ਕਰਦਾ ਤੇ ਵੀ ਥੱਲੇ ਵਧੀਆ ਨਹੀਂ ਉਹਨੇ ਵੱਢੀ ਇਹ ਕਟਰ ਵਾਲੇ ਨੇ, ਉਹ ਆਹ ਦੇਖੋ, ਆਹ ਇੱਦਾਂ ਦਾ ਉਹ ਆ ਵੀ ਆਹ ਅਜੇ ਸਾਰਾ ਵਿੱਚ ਹੀ ਉੱਕਣੇ ਪਿਆ। ਕਰਚੇ ਵੀ ਦੇਖੋ, ਆਹ ਉੱਕਣੇ ਖੜ੍ਹੇ ਨੇ ਸਾਰੇ। ਇੱਕ ਤਾਂ ਹੁੰਦਾ ਵੀ ਜਿਹੜਾ ਮਾਲਕ ਜਿਵੇਂ ਹੁਣ ਜਿਹਨੇ ਇਕੱਠੀ ਕਰਨੀ ਤੀ, ਉਹਨੂੰ ਇਹ ਨੁਕਸਾਨ ਹੈ, ਕਿਉਂਕਿ ਕਟਰ ਵੀ ਫੇਰਿਆ ਗਿਆ, ਉਹ ਪਰਾਲੀ ਵੀ ਉਨੀ ਉਹਨੂੰ ਮਿਲ ਨਹੀਂ ਰਹੀ, ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਨੁਕਸਾਨ ਇਹ ਆ ਉਹਦਾ। ਇਹ ਸਾਵੇਂ ਤਾਂ ਇਹ ਹੁਣ ਜੇ ਕੱਟੀ ਹੁੰਦੀ ਤਾਂ ਇਹ ਵਿੱਚ ਇਕੱਠੀ ਹੋ ਜਾਂਦੀ, ਪਰ ਨਾ ਕੱਟਣ ਕਰਕੇ ਉਹ ਇੱਕ ਤਾਂ ਉਹਦੇ ਮੰਨ ਲਾ ਵੀ ਸੁਰੀਆਂ ਜਿਹੜੀਆਂ ਉਹ ਖੁੰਡੀਆਂ ਤੀਆਂ, ਉਹਦੇ ਕਰਕੇ ਇਹ ਕੱਟੇ ਨਹੀਂ ਗਏ, ਤਾਂ ਕਰਕੇ ਥੋੜ੍ਹਾ ਜਿਹਾ ਇਹਦਾ ਉਹ ਤੀ। ਨਹੀਂ ਇਹਨੇ ਆਹ ਦੇਖੋ, ਆਹ ਵਿੱਚ ਵਿੱਚ ਜਿੱਥੇ ਵਧੀਆ ਕੱਟੀ ਹੋਈ ਆ ਉੱਥੇ ਤਾਂ ਪੂਰੀ ਸਫਾਈ ਆ ਰਹੀ ਹੈ। ਆਹ ਕਿਤੇ ਕਿਤੇ ਪਤਾ ਨਹੀਂ ਕੀ ਕਰ ਗਿਆ, ਉੱਚੀਆਂ ਵੱਢ ਤੇ ਆ ਕੀ ਕਰਿਆ, ਕਿਤੇ ਕਿਤੇ ਕੱਟਿਆ ਹੀ ਨਹੀਂ ਉਹਨਾਂ ਨੇ ਸਮਾਰ ਕੇ। ਆਹ ਲਾਈਨਾਂ ਬਣਾ ਰਿਹਾ ਉਹ ਰੈਕ ਨਾਲ ਵੀਰ। ਆਹ ਦੇਖ ਇੱਧਰ ਨੂੰ ਇਹ ਬਣਾਤੀਆਂ ਉਹਨੇ। ਹੁਣ ਉੱਧਰੋਂ ਸਾਹਮਣੇ ਗੇੜਾ ਲੈ ਕੇ ਆ ਰਿਹਾ, ਮੰਨ ਲਓ ਵੀ ਰੈਕ ਦਾ ਟਰੈਕਟਰ ਉੱਧਰੋਂ ਆ ਰਿਹਾ ਹੁਣ ਇੱਧਰ ਨੂੰ ਆਪਣੇ ਵੱਲ ਨੂੰ। ਉਹ ਨੇੜੇ ਜਿਉਂ ਜਿਉਂ ਨੇੜੇ ਆਊਗਾ ਦਿਖਾਉਂਦੇ ਆ ਤੁਹਾਨੂੰ ਕਿਵੇਂ ਇਕੱਠੀ ਕਰਦਾ ਉਹ। ਇਹ ਸਾਹਮਣੇ ਆਪਣਾ ਆਹੀ ਆ, ਇੱਧਰ ਵੀ ਖੱਤੇ ਨੇ ਆਪਣੇ, ਉਹ ਸਾਹਮਣੇ ਤੱਕ ਵੱਢੇ ਹੋਏ ਨੇ। ਆਹ ਤਕਰੀਬਨ 3 ਕਿੱਲਿਆਂ ਦੀ ਤਾਂ ਲਾਈਨ ਆਹੀ ਹੈ, ਬਾਕੀ ਉਹ ਪਰਲੇ ਪਾਸੇ ਨੇ 6-7 ਕਿੱਲੇ। ਆਹ ਦੇਖੋ, ਆਹ ਸਾਹਮਣੇ ਆ ਗਿਆ ਹੁਣ।
ਹੁਣ ਆਹ ਇੱਕ ਲਾਈਨ ਜਿਹੜੀ ਆਹ ਬਣਾ ਰਿਹਾ, ਹੁਣ ਉੱਧਰੋਂ ਆਇਆ ਤੀ ਜਿਹੜੀ ਉਹ ਪਹਿਲਾਂ ਲਾਈਨ, ਉਹ ਦੂਜੀ ਲਾਈਨ ਦੇ ਵਿੱਚ ਦੋ ਲਾਈਨਾਂ ਦਾ ਇੱਕ ਜਗ੍ਹਾ 'ਤੇ ਇਕੱਠੀ ਕਰ ਦਿੰਦਾ। ਹੁਣ ਉਹ ਪਰਲੇ ਪਾਸੇ ਕਰਤੀ। ਹੁਣ ਆਹ ਜਿਹੜੀ ਦੁਬਾਰਾ ਲੈ ਕੇ ਚੱਲਿਆ ਇਹ ਦੂਹਰੀ ਵਾਰ, ਇਹ ਲਾਈਨ 'ਚ ਜੇ ਮਾੜੀ ਮੋਟੀ ਰਹਿੰਦੀ ਆ ਤਾਂ ਆਹ ਲਾਈਨ ਦੇ ਵਿੱਚ ਇਕੱਠੀ ਕਰੀ ਜਾਂਦਾ ਇਹ ਦੁਬਾਰਾ। ਆਹ ਦੂਹਰੀ ਵਾਰ ਲੈ ਗਿਆ ਇਹ, ਹੁਣ ਉੱਧਰੋਂ ਆਊਗਾ ਫਿਰ ਇਹ ਲਾਈਨ 'ਚ ਦੁਬਾਰਾ ਇੱਕ ਵਾਰੀ ਇਕੱਠੀ ਹੋ ਜੂਗੀ ਇਹ। ਉਹ 'ਚ ਦੋ ਵਾਰੀ ਫੇਰ ਗਿਆ, ਜਾਣੀ ਇੱਕ ਵਾਰੀ ਜਾਣ ਲੱਗੇ, ਇੱਕ ਵਾਰੀ ਉੱਧਰੋਂ ਆਉਂਦਾ ਹੋਇਆ। ਆਹ ਹੁਣ ਦੁਬਾਰਾ ਫੇਰ ਇਹ ਲਾਈਨ 'ਚ ਲੈ ਗਿਆ, ਉੱਧਰੋਂ ਫੇਰ ਵਾਪਸੀ ਆਊਗਾ ਜਦ, ਫੇਰ ਤਕਰੀਬਨ ਇਹ ਇਹੀ ਲਾਈਨ 'ਚ ਆਊਗਾ। ਜੁੜੇ ਰਹੋ ਵੀਡੀਓ ਨਾਲ, ਬਾਕੀ ਦਿਖਾਉਂਦੇ ਆ ਹੋਰ ਕੁਝ ਵੀ। ਆਹ ਮੋਟਰ ਵਾਲੀ ਸਾਈਡ ਤੇ ਦੂਜੀ ਤੇ ਪੰਜਰੁੱਖੇ ਵਾਲੇ ਪਾਸੇ ਨੂੰ ਉੱਥੇ ਇਕੱਠੀ ਕਰਦਾ ਹੁਣ ਇਹ ਰੈਕ ਨਾਲ। ਇਹ ਵੀ ਆਪਣਾ ਉੱਥੇ ਤੱਕ ਹੈਗਾ, ਦੱਸਿਆ ਤੀ ਜਿੱਥੇ ਤੱਕ ਤੁਹਾਨੂੰ ਪਹਿਲਾਂ। ਇਹ ਹੁਣ ਇੱਧਰ ਇਕੱਠੀ ਕਰਨ ਲੱਗੇ ਹੋਏ ਨੇ। ਇੱਧਰ ਤਾਂ ਸਫਾਈ ਠੀਕ ਹੈ। ਮੈਂ ਕਹਿ ਤਾ ਤੀ ਵੀਰ ਨੂੰ, ਮੈਂ ਕਿਹਾ ਵੀ ਥੋੜ੍ਹਾ ਜਿਹਾ ਵਧੀਆ ਸਫਾਈ ਕਰ ਦੇ, ਵੀ ਥੱਲੇ ਜਿਹੜੀ ਬਿਜਾਈ ਠੀਕ ਹੋ ਜਾਵੇ। ਇਹ ਇਸ ਪਾਸੇ ਕਰਦਾ ਹੁਣ। ਲਓ ਕਰੋ ਚੈੱਕ ਇਹਦੀ ਸਫਾਈ, ਇੱਦਾਂ ਦੀ ਸਫਾਈ ਕਰੀ ਹੋਈ ਹੈ। ਇੱਧਰ ਆ ਸਾਰੇ ਬਣਾ ਚ ਲਾਤਾ ਰੈਕ, ਇਹ ਆਲਾਂ ਜਿਹੀਆਂ ਬਣ ਗਈਆਂ ਸਾਰੀਆਂ।